ਵਾਰਡ ਨੰਬਰ ਪੈਂਤੀ ਤੋਂ ਸਾਬਕਾ ਵਿਧਾਇਕ ਸਰਦਾਰ ਸੁਖਵਿੰਦਰ ਸਿੰਘ ਡੈਨੀ ਬੁੰਡਾਲਾ ਜੀ ਦਿਸ਼ਾ ਨਿਰਦੇਸ਼ ਹੇਠ ਇਲਾਕਾ ਖਾਨਕੋਟ, ਗਾਰਡਨ ਇਨਕਲੇਵ, ਹਰਦੇਵ ਨਗਰ, ਖਾਨਕੋਟ ਵਿਚਕਾਰਲਾ ਅਤੇ ਖਾਨਕੋਟ ਰਾਮ ਸਿੰਘ ਵਾਲਾ ਦੇ ਭਰਵੇਂ ਇਕੱਠ ਨੇ ਬੀਬੀ ਦਲਜੀਤ ਕੌਰ ਜੀ ਨੂੰ ਜਿਤਾਉਣ ਦਾ ਭਰਵਾਂ ਹੁੰਗਾਰਾ ਦਿੱਤਾ। ਇਸ ਮੌਕੇ ਡਾਕਟਰ ਅੰਗਰੇਜ਼ ਸਿੰਘ ਜੀ ਨੇ ਆਏ ਪਿੰਡ ਵਾਸੀਆਂ ਨੂੰ ਸੰਬੋਧਨ ਕੀਤਾ। ਇਸ ਮੌਕੇ ਸਾਬੀ ਸੋਹਲ, ਰਾਣਾ ਰਣਬੀਰ ਸਿੰਘ, ਸੁਰਜੀਤ ਸਿੰਘ ਸੀਤੂ, ਹਰਦੇਵ ਸਿੰਘ ਗਿੱਲ, ਜਸਬੀਰ ਸਿੰਘ ਮੌਜੀ, ਨਿਰਮਲ ਸਿੰਘ, ਕਰਤਾਰ ਸਿੰਘ, ਰਵੀ ਸਿੰਘ, ਸੁਰਜਨ ਸਿੰਘ ਫੌਜੀ, ਟ੍ਰੈਫਿਕ ਮਾਰਸ਼ਲ ਰੇਸ਼ਮ ਸਿੰਘ ਫੌਜੀ, ਥਾਣੇਦਾਰ ਸੁਖਦੇਵ ਸਿੰਘ, ਮਿੱਤਰਪਾਲ ਸਿੰਘ, ਸਲਵਿੰਦਰ ਸਿੰਘ ਗਿੱਲ, ਗੁਰਮੀਤ ਸਿੰਘ ਬਿੱਟ, ਨਿੰਦਰ ਕੌਰ, ਜਗੀਰ ਕੌਰ, ਰਣਧੀਰ ਕੌਰ ਆਦਿ ਹਾਜ਼ਰ ਸਨ।
ਪੜ੍ਹੇ ਲਿਖੇ ਸੂਝਵਾਨ ਤੇ ਪੰਜਾਬ ਦੇ ਅਫਸਰ ਡਾਕਟਰ ਅੰਗਰੇਜ਼ ਸਿੰਘ ਜੀ, ਉਹਨਾਂ ਦੇ ਧਰਮ ਪਤਨੀ ਮਾਨਯੋਗ ਪੜ੍ਹੇ ਲਿਖੇ ਸੂਝਵਾਨ ਸਾਬਕਾ ਪ੍ਰਿੰਸੀਪਲ ਬੀਬੀ ਦਲਜੀਤ ਕੌਰ ਜੀ, ਜੋ ਇੱਕ ਆਪਾਂ ਦਾਅਵੇਦਾਰ ਸਿਸਟਮ ਦੇ ਵਿੱਚ ਕਾਂਗਰਸ ਪਾਰਟੀ ਦੇ ਅੰਦਰ ਕੌਂਸਲ ਦੇ ਉਮੀਦਵਾਰ ਵਜੋਂ ਐਲਾਨਿਆ ਗਿਆ ਆ। ਅੱਜ ਆਪਾਂ ਸਾਰੇ ਇਤਨੇ ਖਾਨਕੋਟ ਰਲ ਕੇ ਹਰਦੇਵ ਨਗਰ ਗਾਰਡਨ ਇਨਕਲੇਵ, ਪ੍ਰੀਤਮ ਇਨਕਲੇਵ, ਪਾਰਕ ਐਵਨਿਊ, ਦਬੁਰਜੀ ਔਰ ਗ੍ਰੀਨ ਇਨਕਲੇਵ, ਇਹ ਸਾਰੇ ਰਲ ਕੇ ਆਪਾਂ ਜਿਹੜਾ ਆ ਪੈਂਤੀ ਨੰਬਰ ਵਾਰਡ ਦੇ ਵਿੱਚ ਬਹੁਤ ਵੱਡਾ ਇੱਕ ਫਤਵਾ ਦੇ ਕੇ ਆਪਾਂ ਆਪਣਾ ਹੱਕੀ ਹੱਕ ਜਮਾ ਕੇ, ਆਪਣੀ ਕੀਮਤੀ ਵੋਟ ਪਾ ਕੇ ਮਾਨਯੋਗ ਬੀਬੀ ਦਲਜੀਤ ਕੌਰ ਜੀ ਨੂੰ ਕੌਂਸਲਰ ਬਣਾ ਕੇ ਕਾਰਪੋਰੇਸ਼ਨ ਦਰਸ਼ਨ ਦੇ ਵਿੱਚ ਪਹੁੰਚਾਉਣਾ ਤੇ ਜਿੱਤੀ ਹੋਈ ਸੀਟ ਨੂੰ ਸਾਡੇ ਮਾਨਯੋਗ ਹਿੰਦੁਸਤਾਨ ਦੇ ਜਨਰਲ ਸਕੱਤਰ, ਦਿੱਲੀ ਦੇ ਇੰਚਾਰਜ ਅਤੇ ਜੰਡਿਆਲਾ ਦੇ ਜੰਡਿਆਲਾ ਗੁਰੂ ਦੇ ਹੀਰੋ ਸਾਬਕਾ ਐਮਐਲਏ ਸਰਦਾਰ ਸੁਖਵਿੰਦਰ ਸਿੰਘ ਡੈਣੀ ਜੀ, ਉਹਨਾਂ ਦੀ ਝੋਲੀ ਵਿੱਚ ਪਾਉਣੀ ਆ।
ਆ ਇੰਨਾ ਕੁ ਹਾਲ ਬੁਰਾ ਵਾ ਕਿ ਲਾਗੇ ਸਾਬੀ ਨਹੀਂ, ਘੱਟ ਤੋਂ ਘੱਟ ਅੱਧਾ ਅੱਧਾ ਕਿਲੋ ਘੱਟਾ ਖਾਣਾ ਪੈਂਦਾ ਰੋਜ਼ ਉਹਨਾਂ ਨੂੰ। ਉਹ ਪਾਣੀ ਤਰੌਂਕਣ ਤੇ ਹੀ ਰਹਿੰਦੇ ਆ। ਤੇ ਜਿੰਨਾ ਵੀ ਹੁੰਦਾ ਮੇਨ ਆਪਾਂ ਸੜਕ ਬਾਹਰਲੀ ਬਾਹਰ ਬਣਾ ਦਈਏ। ਤੇ ਬਾਕੀ ਡਾਕਟਰ ਸਾਹਿਬ ਤੁਹਾਡੇ ਨਾਲ ਆ, ਜਿੱਦਾਂ ਕੋ ਆਪਾਂ ਸਾਰਾ ਪਿੰਡ ਇੱਕ ਹੀ ਤੁਰ ਪੈਣਾ, ਕਿਉਂਕਿ ਜਦੋਂ ਆਪਣਾ ਪਿੰਡ ਦਾ ਕੁਛ ਥੋੜਾ ਜਿਹਾ ਆਪਾਂ ਨੂੰ ਸ਼ਕਲ ਬਣਾਤੀ ਨਾ, ਇਹਨਾਂ ਨੇ ਆਪਣੇ ਆਪ ਆਖਣਾ ਵੀ ਡਾਕਟਰ ਸਾਹਿਬ ਜਿੰਦਾਬਾਦ ਹੈ। ਤੇ ਸਾਡਾ ਬੇਨਤੀ ਤੁਹਾਡੇ ਗਾੜੀ ਵੀ ਸਾਡਾ ਕਿੰਨਾ ਕੁ ਰਿਕੁਐਸਟ, ਤੁਹਾਡੇ ਗਾੜੀ ਬੇਨਤੀ ਆ। ਬਾਕੀ ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ।
ਕਲੋਨੀ ਵਿੱਚ ਪਹੁੰਚੇ ਹਾਂ।
ਮੈਨੂੰ ਸੰਗਤਾਂ ਦਾ ਭਰਵਾਂ ਹੁੰਗਾਰਾ ਮਿਲਿਆ। ਪਹਿਲਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਅਤੇ ਮੇਰੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਸਾਰਿਆਂ ਨੇ ਇਹ ਇਕੱਠ ਦਿਖਾਇਆ ਕਿ ਮੈਂ ਵੀ ਤੁਹਾਡੇ ਨਾਲ ਇਹ ਗੱਲ ਦਾ ਵਾਅਦਾ ਕਰਦਾ। ਪਹਿਲਾਂ ਵੀ ਤੁਹਾਨੂੰ ਪਤਾ ਹੀ ਹੈ, ਮੈਨੂੰ ਜਦੋਂ ਅੱਧੀ ਰਾਤੀ ਤੁਸੀਂ ਆਵਾਜ਼ ਮਾਰੋ, ਮੈਂ ਤੁਹਾਡੇ ਵਾਸਤੇ ਹਾਜ਼ਰ ਹੁੰਨਾ। ਛੋਟੀ ਜਿਹੀ ਗੱਲ ਸੀ, ਉਦੋਂ ਮੈਨੂੰ ਸਰਦਾਰ ਸੁਰਜਨ ਸਿੰਘ ਟ੍ਰੈਫਿਕ ਮਾਰਸ਼ਲ ਵਾਲਿਆਂ ਨੇ ਕਿਹਾ ਕਿ ਇੱਥੇ ਚਿੱਕੜ ਬੜਾ ਹੋ ਜਾਂਦਾ ਹੈ। ਅ, ਭਾਜੀ ਰਵੀ ਭਾਜੀ ਸੀ, ਬਿੱਟ ਭਾਜੀ ਸੀ, ਤੇ ਮੈਂ ਕਿਹਾ ਲਓ ਜੀ, ਤੁਸੀਂ ਮੈਨੂੰ ਇਹ ਗੱਲ ਕਹੀ ਇੱਥੇ ਚਿੱਕੜ ਨਹੀਂ ਹੋਊਗਾ, ਤੁਹਾਨੂੰ ਸਾਰਿਆਂ ਨੂੰ ਸਬੂਤ ਹੈ, ਇੱਥੇ ਅੱਜ ਜਿੱਥੇ ਥਾਂ ਤੇ ਬੈਠੇ ਆ ਕਿੰਨਾ ਚਿੱਕੜ ਹੋਇਆ ਕਰਦਾ ਸੀਗਾ। ਤੇ ਮੈਂ ਉਹ ਮਸਲਾ ਉਸੇ ਵੇਲੇ ਹੱਲ ਕੀਤਾ ਹੈ। ਜਿਵੇਂ ਕਹਿੰਦੇ ਆ ਕਿ ਸੜਕਾਂ ਦਾ ਕੰਮ ਖਰਾਬ ਹੈ, ਆਹ ਕੰਮ ਖਰਾਬ ਹੈ, ਤੁਸੀਂ ਸਾਨੂੰ ਭਾਰੀ ਵੋਟਾਂ ਨਾਲ ਜਿਤਾਓ ਬੀਬੀ ਦਲਜੀਤ ਕੌਰ ਨੂੰ, ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੀਆਂ ਗ੍ਰਾਂਟਾਂ ਹੋਈਆਂ ਹੈ ਜਾਂ ਕਣਕ ਦਾ ਮਸਲਾ ਹੈ, ਉਹ ਮੈਂ ਪਹਿਲ ਦੇ ਆਧਾਰ ਤੇ ਸਾਰਾ ਕੰਮ ਕਰਾਵਾਂਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ ਜੀ। ਅੱਧੀ ਰਾਤ ਵੀ ਅੱਧੀ ਰਾਤ ਵੀ ਤੁਸੀਂ ਮੇਰੇ ਕੋਲ ਆਓਗੇ, ਜੇ ਕਿਤੇ ਮੇਰਾ ਫੋਨ ਬੰਦ ਹੋਇਆ, ਤੁਸੀਂ ਮੈਨੂੰ ਕਹਿੰਦਾ ਮੈਂ ਹੁਣ ਹੀ ਵੇਖ ਲਿਓ, ਜੇ ਕਿਤੇ ਮੇਰੇ ਕੋਲ ਕੋਈ ਮਿਸ ਕਾਲ ਵੀ ਆ ਜੇ, ਮੈਂ ਉਹਨੂੰ ਬੈਕ ਕਾਲ ਕਰਦਾ ਹੀ ਕਰਦਾ ਹੈਗਾ। ਮੇਰਾ ਇਹ ਅਸੂਲ ਹੈਗਾ। ਜੇ ਮੈਂ ਜੋਬ ਸੀਗਾ, ਉਦੋਂ ਵੀ ਮੈਂ ਇਹ ਕੰਮ ਕਰਦਾ ਸੀਗਾ। ਮੈਂ ਤੁਹਾਨੂੰ ਇਹ ਗੱਲ ਦਾ ਵਾਅਦਾ ਕਰਨਾ ਕਿ ਤੁਸੀਂ ਖੜ੍ਹੇ ਹੋ, ਜਦੋਂ ਤੁਸੀਂ ਮੈਨੂੰ ਸਾਨੂੰ ਭਾਰੀ ਵੋਟਾਂ ਨਾਲ ਜਿਤਾਓਗੇ, ਜੇ ਆਪਾਂ ਜਿੱਤ ਪ੍ਰਾਪਤ ਕੀਤੀ ਹੈ ਤੁਹਾਡੇ ਸਹਿਯੋਗ ਦੇ ਨਾਲ, ਤੇ ਮੈਂ ਵੀ ਤੁਹਾਨੂੰ ਇਹ ਗੱਲ ਕਰਨਾ, ਤੁਹਾਡਾ ਹਰੇਕ ਕੰਮ ਜਿਸ ਤਰ੍ਹਾਂ ਵੀ ਹੋਏਗਾ ਮੈਂ ਪਹਿਲ ਦੇ ਆਧਾਰ ਤੇ ਕਰਾਵਾਂਗਾ। ਇਹਨੇ ਸ਼ਬਦਾਂ ਨਾਲ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਦਾ ਖਾਲਸਾ।
ਵੀਰ ਅਤੇ ਬਜ਼ੁਰਗ, ਸਤਿਕਾਰਯੋਗ ਬਜ਼ੁਰਗ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੀ ਤੁਸੀਂ ਜਿਵੇਂ ਜਾਣਦੇ ਹੋ ਕਿ ਅੱਜ ਖਾਨਕੋਟ ਗਾਰਡਨ ਕਲੋਨੀ ਵਿਖੇ ਜਿਹੜੀ ਆ ਮੀਟਿੰਗ ਸੱਦੀ ਗਈ ਹੈ। ਇਹ ਮੀਟਿੰਗ ਜਿਹੜੀ ਆ ਕਾਰਪੋਰੇਸ਼ਨ ਦੇ ਚੋਣਾਂ ਸੰਬੰਧੀ ਰੱਖੀ ਗਈ ਹੈ। ਇਹ ਮੀਟਿੰਗ ਸਰਦਾਰ ਸੁਖਵਿੰਦਰ ਸਿੰਘ ਡੈਨੀ ਐਕਸ ਐਮ ਐਲ ਏ ਦੀ ਰਹਿਨੁਮਾਈ ਹੇਠ ਜਿਹੜੀ ਕੀਤੀ ਗਈ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਾ ਹੈ ਤੇ ਬਹੁਤ ਜਲਦੀ ਹੀ ਜਿਹੜਾ ਵਾ ਇਲੈਕਸ਼ਨ ਜਿਹੜੀਆਂ ਹੋ ਰਹੀਆਂ ਹਨ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਆਮ ਪਾਰਟੀ ਵੱਲੋਂ ਜਿਹੜਾ ਵਾ ਬਹੁਤ ਵਾਅਦੇ ਕੀਤੇ ਗਏ ਸੀ, ਬੇਰੁਜ਼ਗਾਰੀ ਨੂੰ ਦੂਰ ਕਰਾਂਗੇ, ਪੰਜਾਬ ਨਸ਼ਾ ਮੁਕਤ ਹੋਏਗਾ, ਤੇ ਆਟਾ ਸਕੀਮ ਦੀਆਂ ਜਿਹੜੀਆਂ ਸਕੀਮਾਂ ਸੀਗੀਆਂ ਆਟਾ ਦਾਲ ਦੀਆਂ ਅਤੇ ਹੋਰ ਕਈ ਗ੍ਰਾਂਟਾਂ ਜਿਹੜੀਆਂ ਵਾਅਦਾ ਕੀਤੇ ਗਏ ਸੀ ਕਿ ਵੀ ਅਸੀਂ ਦੇਵਾਂਗੇ, ਉਹਨਾਂ ਨੇ ਕੋਈ ਵੀ ਵਾਅਦਾ ਜਿਹੜਾ ਪੂਰਾ ਨਹੀਂ ਕੀਤਾ। ਇਸ ਤੋਂ ਇਲਾਵਾ ਤੁਸੀਂ ਜਾਣਦੇ ਹੋ ਕਿ ਕਾਨੂੰਨ ਵਿਵਸਥਾ ਵੀ ਜਿਹੜੀ ਬੜੀ ਖਰਾਬ ਹੋ ਚੁੱਕੀ ਹੈ। ਲੜਾਈ ਝਗੜੇ, ਕਤਲੇਆਮ, ਹੋਰ ਵੀ ਕਈ ਇਹੋ ਜਿਹੀਆਂ ਚੀਜ਼ਾਂ ਵੀ ਜਿਹੜੀਆਂ ਵੀ ਕੋਈ ਵੀ ਜਿਹੜਾ ਵਾ ਮਸਲਾ ਜਿਹੜਾ ਆਮ ਪਾਰਟੀ ਵੱਲੋਂ ਜਿਹੜਾ ਹੱਲ ਨਹੀਂ ਕੀਤਾ ਗਿਆ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਆਉਣ ਵਾਲੀਆਂ ਚੋਣਾਂ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਤੁਸੀਂ ਸਾਨੂੰ ਜਿਤਾਓ, ਤਾਂ ਕਿ ਅਸੀਂ ਤੁਹਾਡੇ ਇਲਾਕਾ ਨਿਵਾਸੀਆਂ ਦਾ ਜਿਹੜਾ ਵਾ ਵਿਕਾਸ ਕਰਾ ਸਕੀਏ ਤੇ ਤੁਹਾਡੇ ਦੁੱਖ ਸੁੱਖ ਦੇ ਸਾਥੀ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ
ਸੋ ਨਿਹਾਲ, ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।